ਕੀ ਉਹ ਸ਼ਖਸੀ ਗੁਣ ਹੀ ਕਾਫੀ ਹੈ ਜਾਂ ਉਹਦੇ ਕਿਸੇ ਸਟਰਕਚਰ 'ਚ ਵੀ ਕੋਈ ਤਬਦੀਲੀ ਚਾਹੀਦੀ? ਕਿਉਂਕਿ 1920 ਤੋਂ ਹੁਣ ਤੱਕ ਵੱਖ-ਵੱਖ ਪੜਾਅ ਰਹੇ। 1920 ਤੋਂ 25 ਤੱਕ ਦਾ ਜਿਹੜਾ ਅਕਾਲੀ ਦਲ ਆ, ਉਹ ਨਿਰੋਲ ਨਿਸ਼ਕਾਮ ਸੰਘਰਸ਼ ਦੇ ਰੂਪ 'ਚ ਵਿਚਰਦਾ ਹੈ।
ਚੰਗੇ ਵਿਅਕਤੀ ਸੰਸਥਾਵਾਂ ਦੇ ਅੰਦਰ ਹੁੰਦੇ ਆ, ਸੰਸਥਾਵਾਂ ਬੁਲੰਦੀਆਂ ਛੂੰਹਦੀਆਂ, ਤੇ ਜਦੋਂ ਮਾੜੇ ਵਿਅਕਤੀ ਸੰਸਥਾਵਾਂ ਦੇ ਅੰਦਰ ਦਾਖਲ ਹੋ ਜਾਂਦੇ ਆ ਤੇ ਫਿਰ ਸੰਸਥਾਵਾਂ ਜਿਹੜੀਆਂ ਉਹ ਗਿਰਾਵਟ ਵੱਲ ਜਾਂਦੀਆਂ। ਮਾੜਿਆਂ ਨੂੰ ਬਦਲ ਕੇ ਜੇ ਮਾੜੇ ਫਿਰ ਲਿਆਂਦੇ ਜਾਣ ਤੇ ਸੰਸਥਾਵਾਂ ਕਦੇ ਉੱਠ ਨਹੀਂ ਸਕਦੀਆਂ।
ਲੰਮਾ ਸਮਾਂ ਜਿਉਣ ਲਈ ਕੀ ਚਾਹੀਦਾ? ਉਹਨਾਂ ਨੇ ਕਿਹਾ ਲੰਮਾ ਸਮਾਂ ਜਿਉਣ ਲਈ ਕੌਮਾਂ ਦੇ ਕੋਲ ਸੰਸਥਾ ਦੇ ਢਾਂਚੇ ਚਾਹੀਦੇ। ਜੇ ਸੰਸਥਾ ਦਾ ਢਾਂਚਾ ਨਹੀਂ ਹੈ ਤੇ ਕੋਈ ਬੰਦਾ ਵੀ ਲੰਮਾ ਸਫ਼ਰ ਨਹੀਂ ਕਰ ਸਕੂ। ਇਹਦੇ ਵਾਸਤੇ ਉੱਥੇ ਸਿੰਘ ਸਭਾ ਜਿਹੜੀ ਲਹਿਰ ਹੈ, ਉਸ ਤੋਂ ਅਗਲੇ ਪਾਸੇ ਸਾਡੇ ਸਾਹਮਣੇ ਬਜ਼ੁਰਗਾਂ ਨੇ ਸਾਡੇ ਸਾਹਮਣੇ ਖੜ੍ਹੀ ਕਰਕੇ ਦਿੱਤੀ। ਵਕਤ ਦੀਆਂ ਚੁਣੌਤੀਆਂ ਉਹਨਾਂ ਸਾਹਮਣੇ ਵੀ ਸਨ। ਅਸੀਂ ਅੱਜ ਦੀ ਤਰੀਕ ਵਿੱਚ ਘਬਰਾਉਣ ਦੀ ਲੋੜ ਨਹੀਂ ਹੈ, ਅੱਜ ਦੀ ਤਰੀਕ ਵਿੱਚ ਜਾਗਣ ਦੀ ਲੋੜ। ਤੇ ਸ਼ਬਦ ਗੁਰੂ ਤੋਂ ਬਗੈਰ ਸਾਨੂੰ ਕੋਈ ਜਗਾ ਨਹੀਂ ਸਕਦਾ। ਸ਼੍ਰੋਮਣੀ ਅਕਾਲੀ ਦਲ ਕੀ ਸੀ, ਕਿਉਂ ਬਣਿਆ ਸੀ, ਕਿਵੇਂ ਕੰਮ ਕੀਤਾ, ਕਿੱਦਾਂ ਦਾ ਕੰਮ ਕੀਤਾ।
ਗਿਆਨੀ ਹਰਪ੍ਰੀਤ ਸਿੰਘ ਹੋਣਾਂ ਨੇ ਵੀ ਜ਼ਿਕਰ ਕੀਤਾ ਕਿ ਕੁਝ ਲੋਕ ਆਏ ਤੇ ਉਸ ਤੋਂ ਬਾਅਦ ਉਹ ਖੋਰਾ ਲੱਗਿਆ ਸਿਧਾਂਤਾਂ ਨੂੰ, ਪਰੰਪਰਾਵਾਂ ਨੂੰ। ਸੋ ਅਸੀਂ ਸਮਝਣਾ ਚਾਹੁੰਦੇ ਕਿ ਕੀ ਇਹ ਕੁਝ ਲੋਕਾਂ ਕਰਕੇ ਹੈ ਤੇ ਕੀ ਉਹ ਲੋਕਾਂ ਨੂੰ ਬਦਲ ਕੇ ਇਹ ਠੀਕ ਹੋ ਜਾਣਾ ਹੈ, ਜਾਂ ਉਹਦੇ ਜਿਹੜੀਆਂ ਪਰੰਪਰਾਵਾਂ, ਜਿਹੜੇ ਆਪਾਂ ਸਿਧਾਂਤਾਂ ਨੂੰ ਸੁਰਜੀਤ ਕਰਨ ਦੀ ਗੱਲ ਕਹਿ ਰਹੇ, ਉਹ ਕਿਹੜੀਆਂ ਪਰੰਪਰਾਵਾਂ ਜਾਂ ਸਿਧਾਂਤ ਹੈ ਉਹ ਠੀਕ ਕਰਿਆ ਹੋਣਾ ਜਾਂ ਕੁਝ ਬੰਦੇ ਬਦਲ ਕੇ ਉਹਦਾ ਹੱਲ ਹੋਣਾ। ਇਹਦੇ ਨਾਲ ਹੀ ਮੈਂ ਬੇਨਤੀ ਕਰਦਾ ਹਾਂ ਕਿ ਜਿੱਦਾਂ ਇਹੀ ਸੇਮ ਗੱਲ ਕੁਝ ਗਿਆਨੀ ਜੀ ਹੋਣਾਂ ਨੇ ਨੁਕਤੇ ਦੱਸੇ ਜਿਹੜੇ ਸ਼ਖਸੀ ਗੁਣ ਚਾਹੀਦੇ ਅਕਾਲੀ ਜਿਹਨੇ ਅਕਾਲੀ ਦਲ 'ਚ ਸ਼ਾਮਲ ਹੋਣਾ, ਤੇ ਉਹ ਕੀ ਉਹ ਸ਼ਖਸੀ ਗੁਣ ਹੀ ਕਾਫੀ ਹੈ ਜਾਂ ਉਹਦੇ ਕਿਸੇ ਸਟਰਕਚਰ 'ਚ ਵੀ ਕੋਈ ਤਬਦੀਲੀ ਚਾਹੀਦੀ? ਕਿਉਂਕਿ 1920 ਤੋਂ ਹੁਣ ਤੱਕ ਵੱਖ-ਵੱਖ ਪੜਾਅ ਰਹੇ। 1920 ਤੋਂ 25 ਤੱਕ ਦਾ ਜਿਹੜਾ ਅਕਾਲੀ ਦਲ ਆ, ਉਹ ਨਿਰੋਲ ਨਿਸ਼ਕਾਮ ਸੰਘਰਸ਼ ਦੇ ਰੂਪ 'ਚ ਵਿਚਰਦਾ ਹੈ। 26 ਤੋਂ ਫਿਰ ਉਹ ਤੋਂ ਅਗਲਾ ਪੜਾਅ ਗੁਰਦੁਆਰਾ ਚੋਣਾਂ ਦਾ ਆ ਜਾਂਦਾ, ਫਿਰ ਉਹ ਪਾਰਲੀਮਾਨੀ ਚੋਣਾਂ 'ਚ ਆ ਜਾਂਦਾ, ਫਿਰ ਹੌਲੀ ਹੌਲੀ ਜਿਹੜੇ ਉਹਦੇ ਜ਼ਿਲ੍ਹਾ ਜਥੇਦਾਰਾਂ ਦੀ ਪਾਵਰ ਹੈ ਉਹ ਬਿਲਕੁਲ ਉਹਦੀ ਜਗ੍ਹਾ ਸਿਆਸੀ ਜਿਹੜੇ ਅਹੁਦੇਦਾਰ ਹੈ ਉਹਨਾਂ ਦੀ ਪਾਵਰ ਉਹਨਾਂ ਤੋਂ ਵੱਧਦੀ ਜਾਂਦੀ ਹੈ, ਕਿ ਉਹਦੇ ਢਾਂਚੇ 'ਚ ਕਿਸ ਤਰ੍ਹਾਂ ਦੀ ਹੁਣ ਤਬਦੀਲੀ ਹੋਣੀ ਚਾਹੀਦੀ। ਸੋ ਇਹ ਅਸੀਂ ਇਹਨੂੰ ਜਾਣਨਾ ਚਾਹੁੰਦੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਾ ਵਧੀਆ ਸਵਾਲ ਹੈ ਕਿ ਸੰਸਥਾਵਾਂ ਨੂੰ ਵਿਅਕਤੀ ਚਲਾਉਂਦੇ ਆ। ਜਦੋਂ ਚੰਗੇ ਵਿਅਕਤੀ ਸੰਸਥਾਵਾਂ ਦੇ ਅੰਦਰ ਹੁੰਦੇ ਆ, ਸੰਸਥਾਵਾਂ ਬੁਲੰਦੀਆਂ ਛੂੰਹਦੀਆਂ, ਤੇ ਜਦੋਂ ਮਾੜੇ ਵਿਅਕਤੀ ਸੰਸਥਾਵਾਂ ਦੇ ਅੰਦਰ ਦਾਖਲ ਹੋ ਜਾਂਦੇ ਆ ਤੇ ਫਿਰ ਸੰਸਥਾਵਾਂ ਜਿਹੜੀਆਂ ਉਹ ਗਿਰਾਵਟ ਵੱਲ ਜਾਂਦੀਆਂ। ਮਾੜਿਆਂ ਨੂੰ ਬਦਲ ਕੇ ਜੇ ਮਾੜੇ ਫਿਰ ਲਿਆਂਦੇ ਜਾਣ ਤੇ ਸੰਸਥਾਵਾਂ ਕਦੇ ਉੱਠ ਨਹੀਂ ਸਕਦੀਆਂ। ਮਾੜਿਆਂ ਨੂੰ ਬਦਲ ਕੇ ਚੰਗੇ ਲਿਆਵਾਂਗੇ ਤੇ ਸੰਸਥਾਵਾਂ ਉੱਠਦੀਆਂ ਨੇ। ਸੋ ਵਿਅਕਤੀ ਬਦਲਣ ਦੇ ਨਾਲ ਨਹੀਂ, ਵਿਅਕਤੀਆਂ ਦੀ ਸੋਚ ਚੰਗੀ ਹੈ ਤੇ ਸੰਸਥਾਵਾਂ ਉੱਠਦੀਆਂ, ਤੇ ਜੇ ਬਦਲਵੇਂ ਰੂਪ ਦੇ ਵਿੱਚ ਉਸੇ ਸੋਚ ਵਾਲੇ ਆ ਜਾਂਦੇ ਆ, ਸੰਸਥਾਵਾਂ ਫਿਰ ਉੱਠਦੀਆਂ ਨੇ। ਜੇ ਮਾੜੇ ਆ ਜਾਂਦੇ ਨੇ, ਸੰਸਥਾਵਾਂ ਬੈਠ ਜਾਂਦੀਆਂ ਨੇ। ਫਿਰ ਵਿਅਕਤੀ ਬਦਲ ਜਾਂਦੇ ਆ, ਲੇਕਿਨ ਸੋਚ ਮਾੜੀ ਰਹਿੰਦੀ ਹੈ, ਸੰਸਥਾਵਾਂ ਹੋਰ ਨਿੱਘਰਦੀਆਂ।
ਹਾਂਜੀ ਗੁਰੂ ਪਿਆਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਸਵਾਲ ਬੜਾ ਅਹਿਮ ਹੈ। ਦੇਖੋ, ਵਿਅਕਤੀ ਮਹਾਨ ਨਹੀਂ ਹੈ, ਸੰਸਥਾ ਤੇ ਸੰਸਥਾ ਦੇ ਨਿਯਮ ਮਹਾਨ ਹੈ। ਇਸੇ ਲਈ ਸਾਡੇ ਬਜ਼ੁਰਗ ਕੋਈ ਵੀ ਸੰਸਥਾ ਬਣਾਉਣ ਤੋਂ ਪਹਿਲਾਂ ਸੰਵਿਧਾਨ ਬਣਾਉਂਦੇ। ਅੱਜ ਵੀ ਜਦੋਂ ਅਸੀਂ ਗੱਲ ਕਰ ਰਹੇ ਹਾਂ ਤੇ ਅਸੀਂ ਆਪਣੇ ਉਸ ਵਿਧੀ ਵਿਧਾਨ ਦੀ ਮਜ਼ਬੂਤੀ ਜਿੰਨੀ ਖੂਬਸੂਰਤ ਬਣਾਵਾਂਗੇ, ਜਿਹਦੇ ਵਿੱਚੋਂ ਕੋਈ ਚੋਰ ਦਰਵਾਜ਼ੇ ਥਾਣੀ ਕਮਜ਼ੋਰ ਬੰਦਾ, ਗੈਰ ਸਿਧਾਂਤਕ ਬੰਦਾ ਜਾਂ ਜਾਤੀ ਲਾਭ ਵਾਲਾ ਬੰਦਾ ਦੇਣਾ ਉਹ ਦਾਖਲ ਨਾ ਹੋ ਸਕੇ, ਉਹਦੇ 'ਚ ਪੜਾਅ ਦਰ ਪੜਾਅ ਸਾਨੂੰ ਬਣਾਉਣੇ ਪੈਣੇ। ਮੈਂ ਦਾਸ ਨੂੰ ਯਾਦ ਹੈ ਜਦੋਂ ਆਪਾਂ ਹੁਣੇ ਗੱਲ ਕਰ ਰਹੇ ਸੀ ਨਾ ਕਿ 1872 ਦੀ ਗੱਲ ਕਰਦੇ ਹਾਂ, ਸੰਸਥਾ ਦੀ ਜਦੋਂ ਗੱਲ ਉੱਭਰ ਕੇ ਸਾਹਮਣੇ ਆਉਂਦੀ, ਉਹ ਇੱਕ ਵਾਕਿਆ ਹੈ। ਉਸ ਸਮੇਂ ਦੋ ਸ਼ਖਸੀਅਤਾਂ ਇਹ ਜਾਣਨ ਦੇ ਲਈ ਉਸ ਮਿਸ਼ਨ ਸਕੂਲ 'ਚ ਗਈਆਂ ਸਨ ਜਿੱਥੋਂ ਦੇ ਚਾਰ ਵਿਦਿਆਰਥੀਆਂ ਨੇ ਈਸਾਈ ਹੋਣ ਦਾ ਐਲਾਨ ਕੀਤਾ ਸੀ। ਉਹ ਸਨ ਪ੍ਰੋਫੈਸਰ ਗੁਰਮੁਖ ਸਿੰਘ ਜੀ ਤੇ ਕੰਵਰ ਮਹਾਰਾਜ ਬਿਕਰਮਜੀਤ ਸਿੰਘ ਜੀ ਕਪੂਰਥਲਾ। ਇਹ ਜਾਣਨ ਲਈ ਕਿ ਸਾਡੇ ਬੱਚਿਆਂ 'ਚ ਕਮਜ਼ੋਰੀ ਕਿਉਂ ਆਈ, ਤਾਂ ਉਹਨਾਂ ਨੇ ਗੱਲ ਕੀਤੀ, ਜਿਹੜਾ ਪ੍ਰਿੰਸੀਪਲ ਸੀ, ਕਿ ਪ੍ਰੋਫੈਸਰ ਸਾਹਿਬ, ਤੁਹਾਡਾ ਇਤਿਹਾਸ ਬੜਾ ਅਮੀਰ ਹੈ, ਕੁਰਬਾਨੀ ਭਰਿਆ ਇਤਿਹਾਸ ਹੈ। ਕੁਰਬਾਨੀ ਦੇ ਜਜ਼ਬੇ ਨਾਲ ਕੁਝ ਸਮਾਂ ਜੀਵਿਆ ਜਾ ਸਕਦਾ, ਪਰ ਲੰਮਾ ਸਮਾਂ ਨਹੀਂ ਜੀਵਿਆ ਜਾ ਸਕਦਾ। ਉੱਥੋਂ ਸਵਾਲ ਨਿਕਲਿਆ ਸੀ ਕਿ ਲੰਮਾ ਸਮਾਂ ਜਿਉਣ ਲਈ ਕੀ ਚਾਹੀਦਾ? ਉਹਨਾਂ ਨੇ ਕਿਹਾ ਲੰਮਾ ਸਮਾਂ ਜਿਉਣ ਲਈ ਕੌਮਾਂ ਦੇ ਕੋਲ ਸੰਸਥਾ ਦੇ ਢਾਂਚੇ ਚਾਹੀਦੇ। ਜੇ ਸੰਸਥਾ ਦਾ ਢਾਂਚਾ ਨਹੀਂ ਹੈ ਤੇ ਕੋਈ ਬੰਦਾ ਵੀ ਲੰਮਾ ਸਫ਼ਰ ਨਹੀਂ ਕਰ ਸਕੂਗਾ। ਇਹਦੇ ਵਾਸਤੇ ਉੱਥੇ ਸਿੰਘ ਸਭਾ ਜਿਹੜੀ ਲਹਿਰ ਹੈ, ਉਸ ਤੋਂ ਅਗਲੇ ਪਾਸੇ ਸਾਡੇ ਸਾਹਮਣੇ ਬਜ਼ੁਰਗਾਂ ਨੇ ਸਾਡੇ ਸਾਹਮਣੇ ਖੜੀ ਕਰਕੇ ਦਿੱਤੀ। ਵਕਤ ਦੀਆਂ ਚੁਣੌਤੀਆਂ ਉਹਨਾਂ ਸਾਹਮਣੇ ਵੀ ਸਨ। ਅੱਗੇ ਜਾ ਕੇ ਆਪਾਂ ਦੇਖਦੇ ਹਾਂ ਕਿ ਜੋ ਪੂਰ ਸਾਡੇ ਕੋਲ ਅੱਜ ਪਿਆ ਹੋਇਆ, ਅਸੀਂ ਅੱਜ ਦੀ ਤਰੀਕ ਵਿੱਚ ਘਬਰਾਉਣ ਦੀ ਲੋੜ ਨਹੀਂ ਹੈ, ਅੱਜ ਦੀ ਤਰੀਕ ਵਿੱਚ ਜਾਗਣ ਦੀ ਲੋੜ। ਤੇ ਸ਼ਬਦ ਗੁਰੂ ਤੋਂ ਬਗੈਰ ਸਾਨੂੰ ਕੋਈ ਜਗਾ ਨਹੀਂ ਸਕਦਾ। ਬਾਣੀ ਦੇ ਕੋਈ ਤੁਕ ਆਪਾਂ ਯਾਦ ਰੱਖੀ, ਸ਼ਬਦ ਨਾ ਜਾਣੇ ਸੇ ਅੰਨੇ ਬੋਲੇ ਸੇ ਕਿਤੇ ਆਏ ਸੰਸਾਰ। ਸਾਡੇ ਆਗੂਆਂ ਕੋਲ ਜਦੋਂ ਤੱਕ ਸ਼ਬਦ ਗੁਰੂ ਦੀ ਸੇਧ ਨਹੀਂ ਹੈ, ਗੁਰਬਾਣੀ ਦੀ ਸੇਧ ਵਾਲੇ ਆਗੂ ਸਾਡੇ ਕੋਲ ਨਹੀਂ ਆ, ਇਤਿਹਾਸ ਦੇ ਪੰਨਿਆਂ ਤੋਂ ਵਾਕਿਫ ਸਾਡੇ ਕੋਲ ਆਗੂ ਨਹੀਂ ਹਨ, ਤੇ ਉਦੋਂ ਤੱਕ ਅਸੀਂ ਨਾ ਸੰਸਥਾ ਚਲਾ ਸਕਦੇ ਹਾਂ, ਨਾ ਸੰਸਥਾ ਦੁਆਰਾ ਕਿਰਿਆਵਾਂ ਕਰ ਸਕਦੇ ਹਾਂ। ਦੂਜੀ ਗੱਲ ਹੈ ਕਿ ਸਿਆਸਤ ਜਦੋਂ ਗੱਲ ਕਰਦੇ ਹਾਂ ਕਿ ਸਿਆਸਤ ਨਫ਼ਰਤ ਦਾ ਵਿਸ਼ਾ ਨਹੀਂ ਹੈ। ਅੱਜ ਸਾਡੇ ਸਾਹਮਣੇ ਨੌਜਵਾਨ ਨੂੰ ਡਰਾ ਦਿੱਤਾ ਗਿਆ ਕਿ ਨੌਜਵਾਨ ਸਿਆਸਤ ਵਿੱਚ ਨਾ ਆਇਓ, ਇਹ ਬੜੀ ਗੰਦੀ ਸ਼ੈ ਹੁੰਦੀ ਹੈ, ਖਿਮਾ ਕਰਨਾ, ਆਪ ਕੁਰਸੀਆਂ ਭੋਗਦੇ ਪਏ ਨੇ ਤੇ ਸਾਡੇ ਬੱਚਿਆਂ ਨੂੰ ਡਰਾ ਕੇ ਧੱਕਾ ਮਾਰ ਕੇ ਵਿਦੇਸ਼ਾਂ ਨੂੰ ਧੱਕ ਦਿੱਤਾ। ਇਹ ਬੜੀ ਇੱਕ ਸਾਡੇ ਨਾਲ ਆਪਣੇ ਅੰਦਰ ਬਹੁਤ ਕੁਝ ਇਹੋ ਜਿਹਾ ਹੋ ਰਿਹਾ ਸੰਬੰਧਿਤ ਹੋਏ। ਸਾਡੀ ਬੇਨਤੀ ਇਹ ਹੈ ਕਿ ਅੱਜ ਤੁਹਾਡੇ ਜਿਹੜੇ ਸਵਾਲ ਨੇ ਬੜੇ ਮਹੱਤਵਪੂਰਨ ਨੇ। ਸੰਸਥਾ ਦਾ ਢਾਂਚਾ ਜਿੰਨਾ ਮਜ਼ਬੂਤ ਤੇ ਪਾਰਦਰਸ਼ਕ ਹੋਏਗਾ, ਜਿੰਨਾ ਉਹਦੇ ਅਧਿਕਾਰਾਂ ਦੇ ਵੰਡ ਨੂੰ ਅਸੀਂ ਬਿਹਤਰੀਨ ਬਣਾ ਸਕਾਂਗੇ, ਓਨਾ ਅਸੀਂ ਆਪਣੀ ਆਉਣ ਵਾਲੀ ਸੰਸਥਾ ਨੂੰ ਲੰਮਾ ਸਮਾਂ ਜਿੰਦਾ ਰੱਖ ਸਕਾਂਗੇ। ਉਹਦੇ ਪਹਿਰੇਦਾਰੀ ਲਈ ਪੂਰੀਆਂ ਸੰਭਾਵਨਾਵਾਂ ਅੱਜ ਬਹਿ ਕੇ ਸਿਰ ਜੋੜ ਕੇ ਸਭ ਕੁਝ ਕੀਤਾ ਜਾ ਸਕਦਾ। ਨਵਾਂ ਯੁੱਗ ਹੈ, ਹਰ ਚੀਜ਼ ਖੋਜੀ ਜਾ ਸਕਦੀ ਹੈ ਤੇ ਕਰਨੀ ਚਾਹੀਦੀ ਹੈ। ਸੋ ਇਸ ਲਈ ਆਪਾਂ ਜਿੰਨੇ ਸਾਹਮਣੇ ਬੈਠੇ ਹਾਂ ਜੀ, ਆਪਾਂ ਕੇਵਲ ਸੁਣਨ ਲਈ ਨਹੀਂ ਆਏ, ਆਪਣੇ ਆਪਣੇ ਪਿੰਡਾਂ 'ਚ ਜਾ ਕੇ ਗੱਲ ਕਰਨੀ ਸ਼ੁਰੂ ਕਰੋ। ਸ਼੍ਰੋਮਣੀ ਅਕਾਲੀ ਦਲ ਕੀ ਸੀ, ਕਿਉਂ ਬਣਿਆ ਸੀ, ਕਿਵੇਂ ਕੰਮ ਕੀਤਾ, ਕਿੱਦਾਂ ਦਾ ਕੰਮ ਕੀਤਾ। ਮੈਂ ਕੱਲ੍ਹ ਇੱਕ ਪੋਸਟ ਪਾਈ, ਕੋਈ ਸੱਜਣਾਂ ਨੂੰ ਭੇਜੇ, ਜਥੇਦਾਰ ਮੋਹਨ ਸਿੰਘ ਤੁੜ ਦੀ ਪੋਸਟ ਭੇਜੇ ਕਿ ਉਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਰਹੇ ਨੇ। ਅੱਜ ਜੋ ਉਹਨਾਂ ਦਾ ਪਰਛਾਵੇਂ ਵਰਗਾ ਬੰਦਾ ਲੱਭਣਾ ਵੀ ਔਖਾ ਹੋ ਜਾਂਦਾ, ਉਹਨਾਂ ਦੇ ਪਰਛਾਵੇਂ ਵਰਗਾ ਬੰਦਾ ਲੱਭਣਾ। ਅੱਜ ਸਾਡੇ ਕੋਲ ਵਿਅਕਤੀ ਦੀ ਪਰਸਨੈਲਿਟੀ ਜਿਹੜੀ ਉਹ ਸ਼ਬਦ ਚੋਂ ਘੜਿਆ ਹੋਇਆ ਬੰਦਾ ਚਾਹੀਦਾ, ਜਿੱਥੇ ਕੁਰਸੀ ਦੀ ਭੁੱਖ ਨਾ ਹੋਵੇ। ਇਹ ਬਹੁਤ ਕੁਝ ਅਸੀਂ ਛਾਨਣਾ ਮਾਰ ਕੇ ਦੇਖ ਸਕਦੇ ਹਾਂ। ਤੁਹਾਡਾ ਸਵਾਲ ਜਾਇਜ਼ ਹੈ, ਇਹ ਤੇ ਲੰਮੀ ਚਰਚਾ ਕੀਤੀ ਜਾ ਸਕਦੀ ਹੈ, ਭਵਿੱਖ ਵਿੱਚ ਕਿਤੇ ਵੀ ਬੈਠਿਆ ਜਾ ਸਕਦਾ ਹੈ, ਆਪਾਂ ਕਰ ਸਕਦੇ ਹਾਂ। ਪਰ ਇੱਕ ਬੇਨਤੀ ਦਾਸ ਨੇ ਕਰਨੀ ਹੈ ਕਿ ਕਨਸੂਆਂ ਚੱਲ ਰਹੀਆਂ ਨੇ ਕਿ ਆਪਾਂ ਨੂੰ ਜਾਗਣਾ ਪੈਣਾ ਕਿ 2 ਦਸੰਬਰ ਵਾਲਾ ਆਦੇਸ਼ ਆਉਣ ਵਾਲੇ ਕੱਲ੍ਹ ਰੱਦ ਹੋ ਸਕਦਾ ਹੈ, ਉੱਤੇ ਕੁਹਾੜਾ ਚਲਾਇਆ ਜਾ ਸਕਦਾ ਹੈ ਕਿ ਜੇ ਖਾਲਸਾ ਜੀਓ 2 ਦਸੰਬਰ ਵਾਲੇ ਆਦੇਸ਼ ਤੇ ਕੁਹਾੜਾ ਚੱਲਦਾ ਹੈ, ਇਹਦੇ ਨਾਲੋਂ ਵੱਡਾ ਪੰਥ ਦਾ ਤੇ ਪੰਥ ਦੇ ਤਖਤ ਦੇ ਅਪਮਾਨ ਦਾ ਕੋਈ ਮੁੱਦਾ ਸਾਡੇ ਸਾਹਮਣੇ ਨਹੀਂ ਹੋਏਗਾ। ਅੱਜ ਸਾਨੂੰ ਜਾਗਣਾ ਪਏਗਾ, ਅੱਗੋਂ ਦੇ ਜੇ ਚੇਤੀਏ ਤਾਂ ਕਾਇਤ ਮਿਲੇ ਸਜਾਏ। ਭੁੱਲਾਂ ਦੀ ਮਾਫੀ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਬਹੁਤ ਧੰਨਵਾਦ। 1921 ਚ ਜਥੇਦਾਰ ਤੇਜਾ ਸਿੰਘ ਭੁੱਚਰ ਹੋਣਾ ਨੇ ਇੱਕ ਬਹੁਤ ਅਹਿਮ ਉਹਨਾਂ ਦੀ ਟਿੱਪਣੀ ਹੈ। ਉਹ ਕਹਿੰਦੇ ਸੀਗੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਉੱਤੇ ਕੋਈ ਕਮੇਟੀ ਨਹੀਂ ਹੋਣੀ ਚਾਹੀਦੀ। ਸੋ ਮੈਂ ਜਾਣਨਾ ਚਾਹੁੰਦਾ ਕਿ ਜਿਹੜੇ ਚਾਹੇ ਹਾਲੀਆ ਕੁਝ ਫੈਸਲਿਆਂ ਦੀ ਆਪਾਂ ਗੱਲ ਕਰਦੇ ਹਾਂ ਜਾਂ ਜਿੰਨੇ ਹੋਏ, ਕਿ ਤਖਤ ਸਾਹਿਬ ਦੇ ਜਿਹੜੇ ਫੈਸਲੇ ਆ, ਕੀ ਆਪਾਂ ਨੂੰ ਲੱਗਦਾ ਹੈ ਕਿ ਜਿੱਦਾਂ ਹੁਣ ਗੱਲ ਆ ਰਹੀ ਕਿ ਉਹ ਉਸ ਤਰ੍ਹਾਂ ਲਾਗੂ ਨਹੀਂ ਹੋਇਆ, ਕਿ ਉਹ ਫੈਸਲੇ ਕਰਨ ਦਾ ਤਰੀਕਾਕਾਰ ਜੋ ਬਿਲਕੁਲ ਅਕਾਲੀ ਫੂਲਾ ਸਿੰਘ ਹੋਣਾ ਵੇਲੇ ਤੋਂ ਸੀਗਾ, ਕਿ ਉਹਦੇ ਤਰੀਕਾਕਾਰ 'ਚ ਵੀ ਕੁਝ ਬਦਲਾਅ ਆਇਆ ਜਾਂ ਉਹ ਤਰੀਕਾਕਾਰ 'ਚ ਨੁਕਸ ਨਹੀਂ ਹੈ, ਸਿਰਫ ਉਹ ਜਮਾਤ ਇੰਨੀ ਤਾਕਤਵਰ ਹੋ ਗਈ ਹੈ ਕਿ ਉਹ ਇਹਨੂੰ ਮੰਨ ਨਹੀਂ ਰਹੀ ਹੈ, ਹਨਾ, ਫੈਸਲੇ ਨੂੰ। ਸੋ ਉਹਦੇ ਤਰੀਕਾਕਾਰ ਜੇ ਨੁਕਸ ਹੈ ਤਾਂ ਉਹ ਕਿੱਦਾਂ ਠੀਕ ਹੋਣਾ ਚਾਹੀਦਾ? ਇਹਨਾਂ ਨੇ
ਪਹਿਲੀ ਗੱਲ ਹੈ ਕਿ ਜੋ ਕੁਝ ਵਰਤਮਾਨ ਵਿੱਚ ਸੀ ਉਹਨੂੰ ਅੱਗੇ ਰੱਖ ਕੇ ਵਰਤਮਾਨ ਸਮੇਂ ਦਾ ਨਿਰਣਾ ਹੋਇਆ। ਦੇਖੋ, ਜੇ ਅਸੀਂ ਅਕਾਲ ਤਖਤ ਸਾਹਿਬ ਦੀ ਮਾਣ ਮਰਜ਼ਾਦਾ, ਫੈਸਲੇ ਲੈਣ ਦਾ ਢੰਗ ਤਰੀਕੇ ਜਿਹੜੇ ਆ, ਉਹਨਾਂ 'ਚ ਤਬਦੀਲੀ ਆਈ ਹੋਈ। ਪਹਿਲੀ ਗੱਲ ਹੈ ਕਿ ਤਬਦੀਲੀ ਆਈ ਹੋਈ ਹੈ। ਪਹਿਲਾਂ ਉੱਥੇ ਆਇਆ ਹੋਏ ਹਰ ਜਿਹੜਾ ਕੋਈ ਸਵਾਲ ਆਉਂਦਾ ਸੀ, ਉਹ ਜਿਹੜਾ ਸੀ ਧਰਮ ਪ੍ਰਚਾਰ ਕਮੇਟੀ ਕੋਲ ਜਾਂਦਾ ਸੀ। ਧਰਮ ਪ੍ਰਚਾਰ ਕਮੇਟੀ ਆਪਣੀ ਸਲਾਹਕਾਰ ਕਮੇਟੀ ਕੋਲ ਭੇਜਦੀ ਸੀ। ਉਹਨਾਂ ਦੀ ਰਾਏ ਲੈਣ ਤੋਂ ਬਾਅਦ ਉਹ ਰਾਏ ਵਾਪਸ ਆਉਂਦੀ ਸੀ, ਉੱਤੇ ਜਾ ਕੇ ਵਿਚਾਰ ਕੇ ਨਿਰਣਾ ਲਿਆ ਜਾਂਦਾ ਸੀ। ਇਹ ਵਿੱਚੋਂ ਗੈਪ ਪੈ ਚੁੱਕਾ ਹੈ। 84 ਤੋਂ ਬਾਅਦ ਇਹ ਬਿਲਕੁਲ ਚੀਜ਼ ਜਿਹੜੀ ਉੱਥੇ ਅਲੋਪ ਹੋ ਗਈ ਹੋਈ ਹੈ। ਅੱਜ ਉਹਨੂੰ ਸਾਨੂੰ ਦੁਬਾਰਾ ਸੁਰਜੀਤ ਕਰਨਾ ਪਏਗਾ। ਮੈਂ ਇਹ ਮੰਨਦੇ ਹਾਂ ਜੋ 2 ਦਸੰਬਰ ਦਾ ਫੈਸਲਾ ਆਇਆ ਨਾ, ਇਹਦੇ ਬਾਰੇ ਜਥੇਦਾਰ ਸਾਹਿਬਾਨ ਨੇ ਵੀ ਵੱਖ-ਵੱਖ ਸੰਸਥਾ ਦੇ ਆਗੂਆਂ ਨੂੰ ਵੀ ਬੁਲਾਇਆ ਉੱਥੇ, ਤੇ ਬਹੁਤ ਸਾਰੀਆਂ ਸੰਸਾਰ ਭਰ ਦੀਆਂ ਸੰਸਥਾਵਾਂ ਨੇ ਕਿ ਈਮੇਲ ਰਾਹੀਂ, WhatsApp ਦੇ ਉੱਤੇ, ਫੇਸਬੁੱਕ ਦੇ ਉੱਤੇ ਜਾਂ ਹੋਰ ਢੰਗ ਸਾਧਨਾਂ ਨਾਲ ਆਪਣਾ ਸੁਨੇਹਾ ਵੀ ਲਾਇਆ ਕਿ ਨਿਰਣਾ ਕਿਸ ਤਰ੍ਹਾਂ ਦਾ ਕੀਤਾ ਜਾਏ, ਕਿਉਂਕਿ ਇੱਕ ਦੌਰ ਲੰਘ ਕੇ ਗਿਆ ਕਿ ਅਕਾਲ ਤਖਤ ਦੇ ਫੈਸਲਿਆਂ ਤੇ ਲੋਕ ਸਿੱਖ ਸੰਗਤ ਵਿੱਚ ਬੇਵਿਸ਼ਵਾਸੀ ਖੜੀ ਹੋਈ ਸੀ। ਉੱਥੋਂ ਦੇ ਜਥੇਦਾਰ ਕਿਵੇਂ ਸੰਸਥਾ ਨਾਲ ਰਲ ਕੇ ਸਿਧਾਂਤ ਦਾ ਘਾਣ ਕਰਦੇ ਰਹੇ, ਇਹ ਬੀਤਿਆ ਇਤਿਹਾਸ ਸੀ। ਸਿੱਖ ਸੰਗਤ ਘਬਰਾਈ ਹੋਈ ਸੰਗਤ ਨੇ ਪੂਰੀ ਤਰ੍ਹਾਂ, ਜਥੇਦਾਰ ਹਰਪ੍ਰੀਤ ਸਿੰਘ ਜੀ ਬੈਠੇ ਨੇ, ਭਾਈ ਰਘਬੀਰ ਸਿੰਘ ਜੀ ਬੈਠੇ, ਉਹਨਾਂ ਕੋਈ ਅਸੀਂ ਲੋਕ ਵੀ ਪਤਾ ਜੇ ਕਦੀ ਅਸੀਂ ਜਾਣਾ ਬੰਦ ਕਰ ਦਿੱਤੇ, ਜਥੇਦਾਰ ਮੰਨਣਾ ਵੀ ਬੰਦ ਕਰ ਦਿੱਤਾ ਸੀ, ਪਰ ਜਦੋਂ ਪੰਥ ਦਾ ਵੱਡਾ ਹਿੱਤ ਆਇਆ ਅਸੀਂ ਫਿਰ ਵੀ ਨਾਲ ਬੈਠੇ ਹਾਂ, ਆਪਣੀ ਰਾਏ ਵੀ ਦਿੱਤੀ ਹੈ ਤੇ ਦੇਖ ਕੇ ਆਪਣੀ ਜ਼ਿੰਮੇਵਾਰੀ ਨਿਭਾਇਆ। ਇਸ ਲਈ ਅੱਜ ਦਾ ਜਿਹੜੀ ਤਰੀਕਾ ਹੈ ਕਿ ਸਾਨੂੰ ਇਹ ਦੇਖਣਾ ਪਏਗਾ ਕਿ ਅਕਾਲ ਤਖਤ ਦੀ ਜਿਹੜੀ ਮਾਣ ਮਰਜ਼ਾਦਾ, ਮੈਂ ਤਾਂ ਪਹਿਲੇ ਜਿਹੜੇ ਸ਼ਬਦ ਕਹੇ ਬੋਲਿਆ ਵੀ ਹੈ ਕਿ ਅਕਾਲ ਤਖਤ ਦੀ ਪ੍ਰਭੂ ਸੱਤਾ ਨੂੰ ਬਰਕਰਾਰ ਰੱਖਣ ਦੇ ਲਈ ਅੱਜ ਖਾਲਸਾ ਪੰਥ ਨੂੰ ਸੰਸਾਰ ਭਰ ਵਿੱਚ ਅੱਗੇ ਆਉਣਾ ਪਏਗਾ। ਉਹਦਾ ਪ੍ਰਬੰਧ ਸ਼੍ਰੋਮਣੀ ਕਮੇਟੀ ਕੋਲ ਨਹੀਂ ਚਾਹੀਦਾ, ਪੂਰੇ ਸਮੁੱਚੇ ਪੰਥ ਕੋਲ ਚਾਹੀਦਾ। ਫਿਰ ਤੁਹਾਡੇ ਵਾਲੇ ਸਵਾਲ ਦੇ ਸਾਰੇ ਉੱਤਰ ਜਿਹੜੇ ਆ ਤੁਹਾਨੂੰ ਲੱਭ ਜਾਣਗੇ, ਵਰਨਾ ਸਾਡੇ ਸਵਾਲ ਖੜੇ ਰਹਿਣਗੇ, ਨਵੇਂ ਤੋਂ ਨਵੇਂ ਪੈਦਾ ਹੁੰਦੇ ਰਹਿਣਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਗਿਆਨੀ ਹਰਪ੍ਰੀਤ ਸਿੰਘ ਜੀ, ਸਾਬਕਾ ਜਥੇਦਾਰ ਅਕਾਲ ਤਖਤ ਸਾਹਿਬ, ਸਿਰਫ ਛੋਟਾ ਜਿਹਾ ਕਿ 2 ਦਸੰਬਰ ਦਾ ਜਿਹੜਾ ਤੁਸੀਂ hukamnama ਕਰਕੇ ਭਰਤੀ ਕਮੇਟੀ ਬਣਾਈ ਸੀ, ਸਾਰਿਆਂ ਨੂੰ ਮਹਿਸੂਸ ਹੁੰਦਾ ਕਿ ਬਹੁਤ ਵੱਡਾ ਉਹ ਕਦਮ ਸੀ, ਪਰ ਐਂ ਲੱਗਦਾ ਵੀ ਇਹਦੇ ਵਿੱਚੋਂ ਵੀ ਕੁਛ ਹਜੇ ਅਧੂਰਾ ਰਹਿ ਗਿਆ ਸੀ।
ਠੀਕ ਠੀਕ ਠੀਕ
ਹੈ। ਤੇ ਵੀ ਇਹਦੇ ਵਿੱਚੋਂ ਕੀ ਇਹ ਸੀ ਲੱਗਦਾ ਕਿ ਜੋ ਬਾਕੀ ਧਿਰਾਂ ਬਾਹਰ ਰਹਿ ਗਈਆਂ ਵੀ ਉਹ ਵੀ ਇਸ ਭਰਤੀ ਕਮੇਟੀ ਦੇ ਵਿੱਚ ਸ਼ਾਮਲ ਕਰ ਲਈਆਂ ਜਾਂਦੀਆਂ?
ਸਾਡੀ ਜਿਹੜੀ ਪ੍ਰਾਇਓਰਟੀ ਸੀਗੀ ਉਹ ਇਹੋ ਸੀ ਕਿ hukamnama ਜਿਹੜਾ ਹੈਗਾ ਉਹ ਮੰਨਿਆ ਜਾਏ। ਖਾਸ ਤੌਰ ਦੇ ਉੱਤੇ ਸੱਤਾਧਾਰੀ ਧਿਰ ਜਿਹੜੀ ਹੈ ਇਹ ਹੁਕਮਨਾਮੇ ਨੂੰ ਪ੍ਰਵਾਨ ਕਰ ਲਏ ਤੇ ਪੰਥ ਦਾ ਭਲਾ ਹੋ ਸਕਦਾ ਹੈ। ਬਾਕੀ ਜੇ hukamnama ਪ੍ਰਵਾਨ ਹੋ ਜਾਂਦਾ, ਦੂਜੀਆਂ ਧਿਰਾਂ ਨੂੰ ਅਸੀਂ ਹੌਲੀ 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 ਆਪੇ ਨੇੜੇ ਲੈ ਆਉਣਾ ਸੀ। ਪਰ ਬਦਕਿਸਮਤੀ ਹੈ ਵੀ ਜਿਹੜੀ ਸੱਤਾਧਾਰੀ ਧਿਰ ਸੀ ਜਿਹੜੀ ਉਹ ਬਾਗੀ ਹੋ ਗਈ ਤੇ ਦੂਜੀਆਂ ਧਿਰਾਂ ਨੂੰ ਨੇੜੇ ਲਿਆਉਣ ਵਾਲੀ ਜਿਹੜੀ ਗਤੀਵਿਧੀ ਸੀ ਉਹ ਸਾਰੀ ਠੱਪ ਹੋ ਗਈ।
ਤੇ ਅਗਲਾ ਸਵਾਲ ਭਾਈ ਗੋਬਿੰਦ ਸਿੰਘ ਜੀ ਲੌਂਗੋਵਾਲ ਕਿ ਸ਼੍ਰੋਮਣੀ ਅਕਾਲੀ ਦਲ ਨੇ ਅਨੰਦਪੁਰ ਸਾਹਿਬ ਦਾ ਮਤਾ ਜਿਹਦੇ ਲਈ ਜੇਲ੍ਹਾਂ ਭਰੀਆਂ, ਸ਼ਹੀਦੀਆਂ ਦਿੱਤੀਆਂ, ਉਹ ਛੱਡ ਕਿਉਂ ਦਿੱਤਾ?
ਦੇਖੋ, ਉਹੀ ਮੈਂ ਗੱਲ ਕੀਤੀ ਸੀ, ਜਿਹੜਾ 1973 ਦਾ ਆਪਣਾ ਮਤਾ ਸੀ ਉਹ ਇੱਕ ਮੇਨ ਏਜੰਡਾ ਸੀ ਆਪਣੀ ਪਾਰਟੀ ਦਾ, ਆਪਣੇ ਇਸ ਪੰਥ ਦਾ ਇੱਕ ਹੈ ਸੀ। ਹੌਲੀ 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 ਸਮੇਂ ਸੇ ਉਹ ਛੱਡਦੇ ਰਹੇ। ਤੋਂ 97 ਤੋਂ ਬਾਅਦ ਤਾਂ ਆਪਾਂ ਗੱਲ ਹੀ ਨਹੀਂ ਕੀਤੀ ਕੋਈ। ਸਾਰੇ ਮਸਲੇ ਵੀ ਉਹਦੇ ਵਿੱਚ ਹੈਗੇ ਨੇ, ਜੋ ਪੰਜਾਬ ਦੇ ਮਸਲੇ ਨੇ ਇਨ ਬਿਨ ਉਹਦੇ ਵਿੱਚ ਨੇ। ਚੰਡੀਗੜ੍ਹ ਦਾ ਲੈ ਲਓ, ਪੜ੍ਹ ਕੇ ਦੇਖੋ, ਸਾਰਾ ਕੁਝ ਵਿੱਚ ਹੈ। 97 ਜਦੋਂ ਵੀ ਸਾਡੀਆਂ ਸਰਕਾਰਾਂ ਬਣੀਆਂ, ਮੈਂ ਸਮਝਦਾ ਵੀ ਬਿਲਕੁਲ ਹੀ ਵਿਸਾਰਤਾ ਉਹ ਗੱਲਾਂ ਨੂੰ, ਆਪਾਂ ਉਹਦੀ ਗੱਲ ਕਰਨੀ ਹਟ ਗਏ। ਉਹ ਇਹੀ ਇਸ ਕਰਕੇ ਕਿਹਾ ਕਿ ਅਸੀਂ ਆਪਣੇ ਸੱਤਾ ਵਾਲੇ ਪਾਸੇ ਪੈ ਗਏ, ਤਾਂ ਕਰਕੇ ਵਿਸਾਰਿਆ ਗਿਆ, ਕਿਉਂਕਿ ਇਹ ਸਾਨੂੰ ਸੱਤਾ ਪਿਆਰੀ ਹੋ ਗਈ ਵੀ ਅਸੀਂ ਤਾਂ ਸਿਰਫ ਸਰਕਾਰ ਬਣਾਉਣੀ ਹੈ, ਸਰਕਾਰ ਬਣਾਉਣੀ ਹੈ। ਉਹ ਸਾਰੇ ਗੱਲਾਂ ਪਿੱਛੇ ਜਿਹੜਾ ਹੈ ਏਜੰਡਾ ਦਿੱਤਾ, ਇਸ ਕਰਕੇ ਸਾਰਾ ਇਹ ਹੈਗਾ ਤਾਂ ਉਹ ਵਿਸਾਰ ਦਿੱਤਾ।
ਬੇਨਤੀ ਹੈ ਜੀ ਗਿਆਨੀ ਹਰਪ੍ਰੀਤ ਸਿੰਘ ਇਹ ਆਪ ਜੀ ਨੇ ਆਰੰਭਤਾ ਦੇ ਵਿੱਚ ਹੀ ਬੋਲਿਆ ਵੀ ਸਿੱਖ ਧਰਮ ਵਿੱਚ ਧਰਮ ਤੇ ਰਾਜਨੀਤੀ ਦਾ ਸੁਮੇਲ ਹੈ, ਪਰ ਮੈਨੂੰ ਲੱਗਦਾ ਵੀ ਕੰਸੈਪਚੁਅਲੀ ਇਹਨੂੰ ਕਲੀਅਰ ਕਰਨ ਦੀ ਲੋੜ ਹੈ ਵੀ ਧਰਮ ਤੇ ਰਾਜਨੀਤੀ ਬੈਲੈਂਸ ਨੇ ਕਿ ਧਰਮ ਡੋਮੀਨੇਟ ਕਰਦਾ ਹੈ ਰਾਜਨੀਤੀ ਦੇ।
ਜੀ ਨੂੰ
ਜੇ ਸੁਮੇਲ ਕਹਿ ਦਿਆਂਗੇ ਤਾਂ ਫਿਰ ਕਿਤੇ ਸਮੱਸਿਆ ਖੜੀ ਹੁੰਦੀ ਹੈ। ਬਾਕੀ ਪੈਨਲ ਵੀ ਬੈਠਾ ਹੈ, ਇਹ ਬਹੁਤ ਜ਼ਰੂਰੀ ਹੈ ਜਿਹੜੀ ਰਾਜਨੀਤੀ ਧਰਮ ਬਰਾਬਰ ਨੇ ਕਿ ਧਰਮ ਕਿਤੇ ਧਰਮ ਦਾ ਕੁੰਡਾ ਰਾਜਨੀਤੀ। ਗਿਆਨੀ ਹਰਪ੍ਰੀਤ ਸਿੰਘ ਜੀ ਸਪਸ਼ਟ ਕਰਨ, ਬਾਕੀ ਪੈਨਲ ਵੀ ਇਸ ਵਿਸ਼ੇ ਤੇ ਜ਼ਰੂਰ ਗੱਲ ਕਰੇ।
ਸਿੱਖ ਪੰਥ ਦੇ ਵਿੱਚ ਬੜੇ ਪਿਆਰੇ ਦੁਬੰਧ ਹੈ, ਦੇਗ ਤੇਗ ਸੰਤ ਸਿਪਾਹੀ, ਉਵੇਂ ਧਰਮ ਤੇ ਰਾਜਨੀਤੀ ਹੈ। ਜਿਵੇਂ ਟ੍ਰੇਨ ਦੀਆਂ ਦੋ ਪਟੜੀਆਂ ਜਿਹੜੀਆਂ ਹੈਗੀਆਂ ਉਹ ਬਰਾਬਰ ਚੱਲਦੀਆਂ ਤੇ ਟ੍ਰੇਨ ਚੱਲਦੀ ਹੈ, ਇਸੇ ਤਰ੍ਹਾਂ ਸਾਡੇ ਜਿਹੜੇ ਦੁਬੰਧ ਨੇ ਸਿੱਖ ਸੰਕਲਪਾਂ ਦੇ ਵਿੱਚ ਇਹ ਪੈਰਲਲ ਚੱਲਦੇ ਆ, ਪਰ ਧਰਮ ਜਿਹੜਾ ਹੈ ਉਹਨੂੰ ਜਦੋਂ ਅਸੀਂ ਗਿਣਤੀ ਕਰਦੇ ਹਾਂ ਤੇ ਪਹਿਲੇ ਨੰਬਰ ਤੇ ਧਰਮ ਦੀ ਕਰਦੇ ਹਾਂ ਤੇ ਦੂਜੇ ਨੰਬਰ ਤੇ ਰਾਜਨੀਤੀ ਦੀ ਕਰਦੇ ਹਾਂ।